ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਚਾਲੀ, ਪੰਤਾਲੀ, ਅਠਤਾਲੀ ਡਿਗਰੀ ਤੱਕ ਟੈਂਪਰੇਚਰ ਚੱਲ ਜਾਂਦਾ ਔਰ ਇੰਨੀ ਜ਼ਿਆਦਾ ਗਰਮੀ ਆ, ਗਰਮੀ ਦੇ ਨਾਲ ਪਹਿਲੇ ਹੀ ਬੰਦਾ ਰੜਿਆ ਹੋਇਆ ਆ। ਔਰ ਕੁਛ ਬੰਦੇ ਨੈੱਟ ਦੇ ਉੱਤੇ ਪ੍ਰਮੋਸ਼ਨ ਕਰਦੇ ਆ, ਲਸਣ ਖਾ ਲਓ, ਅਦਰਕ ਖਾ ਲਓ। ਗਰਮ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਦਿਖਾਇਆ ਜਾਂਦਾ ਆ ਕਿ ਇਹੀ ਚੀਜ਼ਾਂ ਸੈਕਸ ਲਈ ਬਣੀਆਂ ਆ, ਬਾਕੀ ਸਭ ਕੁਝ ਬੇਕਾਰ ਆ। ਮੈਂ ਇੱਕ ਗੱਲ ਕਹੂੰਗਾ, ਕੁਛ ਬੰਦੇ ਆ ਵਿਊ ਪਿੱਛੇ ਲੋਕ ਉਹਨਾਂ ਨੂੰ ਸ਼ੇਅਰ ਵੀ ਦੱਬ ਕੇ ਕਰਦੇ ਆ, ਪਰ ਉਹ ਚੀਜ਼ਾਂ ਗਰਮ ਚੀਜ਼ਾਂ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਪੋਸਟ ਪਾਈ ਸੀ, ਉਹ ਤੁਹਾਨੂੰ ਸਕਰੀਨਸ਼ਾਟ ਸ਼ੇਅਰ ਕਰ ਦੂੰਗਾ। ਅਸੀਂ ਮਨਾ ਕਰਦੇ ਹਾਂ ਕਿ ਹੱਦ ਤੋਂ ਜ਼ਿਆਦਾ ਗਰਮੀ, ਜਿਸ ਬੰਦੇ ਦੇ ਵਿੱਚ ਬਾਡੀ 'ਚ ਗਰਮੈਸ਼ ਆ, ਆਵਾਗੌਣ ਗਰਮ ਚੀਜ਼ਾਂ ਖਾਧੀਆਂ ਹੋਈਆਂ, ਬਦਾਮ, ਐਗ, ਫਿਸ਼, ਸਾਰੇ ਕਹਿੰਦੇ ਆ ਤਾਕਤ ਆ ਜੂਗੀ। ਹੱਦ ਤੋਂ ਜ਼ਿਆਦਾ ਗਰਮੀ ਵੀ ਸੈਕਸ ਨੂੰ ਡਾਊਨ ਕਰਦੀ ਹੈ। ਗਰਮ ਚੀਜ਼ਾਂ ਉਨੀਆਂ ਕੁ ਖਾਣੀਆਂ ਚਾਹੀਦੀਆਂ ਜਿੰਨੀਆਂ ਕੁ ਪਚਦੀਆਂ ਆ। ਅਗਰ ਤੁਹਾਡੀ ਬਾਡੀ ਨੂੰ ਲਿਮਟਿਡ ਮਾਤਰਾ ਦੇ ਵਿੱਚ ਚੀਜ਼ ਦੀ ਲੋੜ ਆ, ਤੁਸੀਂ ਉਹਨੂੰ ਐਕਸੈਸ ਦੇ ਵਿੱਚ ਲੈ ਕੇ ਜਾਓਗੇ, ਧਾਂਤ ਵੀ ਪੈਣੀ ਆ, ਨਮਰਦ ਹੋ ਜਾਣਾ ਬੰਦੇ ਨੇ। ਫਿਰ ਲੇਡੀ ਇੱਕ ਹੱਥ ਤੱਕ ਰੱਖਦੀ ਆ, ਬੰਦੇ ਦਾ ਪਹਿਲਾਂ ਹੀ ਡਿਸਚਾਰਜ ਪਾਣੀ ਨਿਕਲ ਜਾਂਦਾ। ਇੰਨੀਆਂ ਕੁ ਗਰਮ ਚੀਜ਼ਾਂ ਨਾ ਖਾਓ। ਮੈਂ ਕਿ ਪਿੱਛੇ ਜੇ ਇੱਕ ਬੰਦੇ ਦੀ ਵੀਡੀਓ ਦੇਖੀ, ਉਹ ਦੱਸ ਰਿਹਾ ਕਿ ਲਸਣ ਖਾ ਲਓ ਪੰਦਰਾਂ ਦਿਨ, ਪੰਦਰਾਂ ਦਿਨਾਂ 'ਚ ਹੀ ਤੁਹਾਨੂੰ ਡੈੱਡ ਕਰ ਦੇਣਾ ਉਹਨੇ। ਟਾਈਮ ਤਾਂ ਬੰਦੇ ਦਾ ਪਹਿਲੇ ਨਹੀਂ ਲੱਗਦਾ, ਔਰ ਗਰਮ ਚੀਜ਼ ਨਾਲ ਤੁਸੀਂ ਕਿੱਥੇ ਹੱਲ ਕਰ ਦੋਗੇ? ਇੰਨੇ ਆਪਣੇ ਵਿਊ ਪਿੱਛੇ ਮ ਮਗਰ ਨਹੀਂ ਲਾਉਣਾ ਚਾਹੀਦਾ ਲੋਕਾਂ ਨੂੰ, ਇਹ ਗਲਤ ਗੱਲ ਆ। ਆਪਣੇ ਆਪ ਨੂੰ ਸਹੀ ਰੱਖੋ। ਡਾਈਟ ਕੋਈ ਵੀ ਆ, ਚਾਹੇ ਅਸੀਂ, ਮੈਂ ਵੈਜੀਟੇਰੀਅਨ ਆ, ਮੈਂ ਨਹੀਂ ਨੋਨ ਵੈਜ ਨੂੰ ਪ੍ਰਮੋਟ ਕਰਦਾ ਅਤੇ ਨਾ ਹੋਊਗਾ ਵੀ, ਚਲੋ ਉਹ ਤੁਹਾਡੀ ਪਰਸਨਲ ਚੋਇਸ ਆ। ਅਸੀਂ ਆਪਣੇ ਕੋਈ ਵੀ ਤੇਲ ਵਗੈਰਾ ਵੀ ਕੋਈ ਯੂਜ਼ ਕਰਦੇ ਹਾਂ, ਰੇਗ ਮਾਹੀ ਵਗੈਰਾ ਲੋਕ ਐਡਵਰਟਾਈਜ਼ਮੈਂਟ ਲਈ ਪਾਉਂਦੇ, ਅਸੀਂ ਉਹ ਵੀ ਨਹੀਂ ਯੂਜ਼ ਕਰਦੇ। ਜੇ ਉਹ ਚੀਜ਼ ਸਾਨੂੰ ਨਹੀਂ ਅੱਛੀ ਲੱਗਦੀ, ਨਾ ਅਸੀਂ ਉਹਨੂੰ ਚੰਗਾ ਕਹੀਏ, ਨਾ ਅਸੀਂ ਉਹਨੂੰ ਮਾੜਾ ਕਹੀਏ, ਅਸੀਂ ਉਹਦੇ ਬਾਰੇ ਗੱਲ ਹੀ ਨਹੀਂ ਕਰਦੇ। ਮੇਰੀ ਪਰਸਨਲ ਚੋਇਸ ਆ, ਅਸੀਂ ਇੱਦਾਂ ਦੀ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਦੇ। ਨੋਰਮਲ ਡਾਈਟ ਲਵੋ। ਹੁਣ ਜਿਹੜੀ ਆ ਜੜੀ ਬੂਟੀਆਂ ਵਾਲੇ ਕੋਰਸ ਵੀ ਹੁੰਦੇ ਆ, ਜਾਂ ਕਿੰਗ ਪੈਕ ਆ ਜਾਂ ਗੋਲਡ ਪੈਕ ਆ, ਇਹ ਸੌ ਪਰਸੈਂਟ ਵੈਜ ਆ। ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਕਿ ਜੋ ਨੋਨ ਵੈਜ ਟਾਈਪ ਹੋਵੇ, ਕੋਈ ਜਾਨਵਰ ਹੋ ਗਈ, ਕੋਈ ਕਿਰਲੀ ਹੋ ਗਈ, ਰੇਗ ਮਾਹੀ ਟਾਈਪ, ਜਾਂ ਕੋਈ ਜੋਂਕਾਂ ਨੂੰ ਕਹਿੰਦੇ ਆ ਤੇਲਾਂ 'ਚ ਪਾਈ ਦੀਆਂ। ਇਹ ਸਾਰਾ ਕੁਝ ਨੈਚੁਰਲ ਆ। ਸਾਡੇ ਕਹਿਣ ਦਾ ਮਤਲਬ ਇਹ ਆ, ਇੱਕ ਵੀਡੀਓ ਬਣਾਉਣਾ ਔਰ ਲੋਕਾਂ ਨੂੰ ਮਗਰ ਲਾਉਣਾ। ਇੱਕ ਅੱਜ ਤੋਂ ਨਾ ਚਾਰ ਪੰਜ ਸਾਲ ਪਹਿਲਾਂ ਵੀਡੀਓ ਵਾਇਰਲ ਹੋਈ ਸੀ, ਇੱਕ ਬੰਦੇ ਨੇ ਨੁਸਖਾ ਲਿਖਾਇਆ ਚਾਰ ਪੰਜ ਚੀਜ਼ਾਂ ਦਾ ਅਤੇ ਕਾਫੀ ਲੋਕਾਂ ਨੇ ਉਹ ਸ਼ੇਅਰ ਵੀ ਕੀਤਾ। ਉਸ ਨੁਸਖੇ ਦੇ ਵਿੱਚ ਜਵੱਤਰੀ ਦੀ ਕੁਆਂਟਿਟੀ ਬਹੁਤ ਜ਼ਿਆਦਾ ਸੀ ਅਤੇ ਅਸੀਂ ਬਕਾਇਦਾ ਕਾਫੀ ਟਾਈਮ ਤੋਂ ਪੰਸਾਰੀ ਦਾ ਵੀ ਸਾਡਾ ਜੱਦੀ ਪੁਸ਼ਤੀ ਕੰਮ ਆ, ਦਵਾਈਆਂ ਤਾਂ ਅਸੀਂ ਵੀ ਬਣਾਉਂਦੇ ਹਾਂ। ਉਹ ਪ੍ਰੋਬਲਮ ਦੇ ਨੁਸਖਾ ਖਾਣ ਦੇ ਨਾਲ ਕਈ ਲੋਕਾਂ ਨੂੰ ਬਵਾਸੀਰ ਦੀ ਦਿੱਕਤ ਵੀ ਹੋਈ। ਬਵਾਸੀਰ ਕਿਉਂ ਹੁੰਦੀ ਆ? ਬੋਡੀ 'ਚ ਹੀਟ ਵਧਣ ਨਾਲ ਬਲੱਡ ਆਉਣ ਲੱਗ ਜਾਣਾ ਟੋਇਲਟ ਦੇ ਵਿੱਚ। ਉਹ ਖਾ ਖਾ ਕੇ ਨੈੱਟ ਦੇ ਉੱਤੇ ਕੋਈ ਵੀ ਨੁਸਖਾ ਆ, ਇੱਕ ਨਵਾਂ ਹੀ ਟਰੈਂਡ ਚੱਲਿਆ ਹੋਇਆ ਆ, ਵੀਹ ਰੁਪਏ ਦੇ ਵਿੱਚ ਇੰਨਾ ਪ੍ਰੋਟੀਨ ਤੁਹਾਡਾ ਪੂਰਾ ਪੂਰਾ ਹੋ ਜਾਊਗਾ, ਦਸ ਰੁਪਏ ਵਿੱਚ ਆਹ ਖਾ ਲਓ, ਇਹ ਹੋ ਜਾਊਗਾ। ਮੈਂ ਉਸ ਬੰਦਿਆਂ ਨੂੰ ਸਿੱਧਾ ਕਹਿੰਦਾ ਕੋਈ ਪੰਜ ਹਜ਼ਾਰ ਰੁਪਈਆ ਮੈਂ ਤੁਹਾਨੂੰ ਦਿੰਦਾ, ਇੱਕ ਗਰੀਬ ਬੰਦੇ ਦਾ ਘਰ ਕਿੱਦਾਂ ਚੱਲ ਸਕਦਾ, ਮੈਨੂੰ ਉਹ ਨੈੱਟ ਦੇ ਉੱਤੇ ਵੀਡੀਓ ਪਾ ਦਿਓ ਕਿ ਅਸੀਂ ਵੀ ਸ਼ੇਅਰ ਕਰ ਦਾਂਗੇ ਕਿ ਦਸ ਵੀਹ ਰੁਪਏ ਪਿੱਛੇ ਇੱਦਾਂ ਕਦੀ ਹੋ ਹੀ ਨਹੀਂ ਸਕਦਾ ਹੈਗਾ। ਅਤੇ ਮੈਂ ਤੁਹਾਨੂੰ ਕਹਿੰਦਾ ਪੰਜ ਹਜ਼ਾਰ ਰੁਪਇਆ ਦਾ ਇੱਕ ਫਿਗਰ ਦਿੰਦਾ, ਤੁਸੀਂ ਦੱਸ ਦਿਓ ਇੱਕ ਨੋਰਮਲ ਬੰਦੇ ਦਾ ਖਰਚਾ ਪਾਣੀ ਦਾਲ ਫੁਲਕੇ ਦਾ ਕਿੱਦਾਂ ਚੱਲੇ। ਇਸ ਕਰਕੇ ਪ੍ਰਮੋਸ਼ਨ ਪਿੱਛੇ, ਆਪਣੇ ਲਾਲਚ ਪਿੱਛੇ ਇੰਨਾ ਗਲਤ ਗਾਈਡ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ। ਇਹ ਮੇਰੀ ਵੀਡੀਓ ਕੋਈ ਐਡਵਰਟਾਈਜ਼ਮੈਂਟ ਪਰਪਸ ਲਈ ਨਹੀਂ ਸੀ, ਮੈਂ ਸਮਝਾਉਣਾ ਚਾਹੁੰਦਾ ਤੁਹਾਨੂੰ। ਚਾਹੇ ਵੀਡੀਓ ਦੇ ਵਿਊ ਆਉਣ ਨਾ ਆਉਣ, ਮੇਰਾ ਕਹਿਣਾ ਫਰਜ਼ ਆ। ਔਰ ਪਿਛਲੇ ਸਕਰੀਨਸ਼ਾਟ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਮੈਂ ਪੋਸਟ ਹੋਣੀ ਆਪਣੀ ਕੱਢੀ, ਉਹ ਸ਼ੇਅਰ ਜ਼ਰੂਰ ਕਰੂੰਗਾ। ਅਸੀਂ ਉਦੋਂ ਵੀ ਰੋਕਦੇ ਸੀ, ਦੁਨੀਆ ਫੇਰ ਭੁੱਲ ਜਾਂਦੀ ਆ। ਅਸੀਂ ਅੱਜ ਵੀ ਤੁਹਾਨੂੰ ਅਵੇਅਰ ਕਰ ਰਹੇ ਹਾਂ ਕਿ ਇਹ ਚੀਜ਼ਾਂ ਦਾ ਨੁਕਸਾਨ ਆ, ਧਿਆਨ ਨਾਲ। ਇੰਨੀ ਲੋ ਅੱਜ ਦੇ ਟਾਈਮ 'ਚ ਇੱਕ ਕਹਿ ਦਿੰਦੇ ਆ ਕਿ ਅੱਜ ਕੱਲ੍ਹ ਖੁਰਾਕ ਹੈ ਨਹੀਂ ਗੀ ਤਾਂ ਪ੍ਰੋਬਲਮ ਆਈ ਆ। ਖੁਰਾਕ ਖਰੂਕ ਸਭ ਕੁਛ ਉੱਦਾਂ ਹੀ ਆ, ਨੋਰਮਲ ਆ। ਖੁਰਾਕਾਂ ਪਿੰਡਾਂ 'ਚ ਵਧੀਆ ਵੀ ਹੈਗੀਆਂ, ਸ਼ਹਿਰਾਂ 'ਚ ਕੋਈ ਚੀਜ਼ ਨਹੀਂ ਓਰੀਜਨਲ ਮਿਲਦੀ, ਪਿੰਡਾਂ 'ਚ ਤਾਂ ਮਿਲਦੀ ਹੈ ਨਾ। ਲੋਕਾਂ ਨੇ ਆਪਣੇ ਆਪ ਨੂੰ ਖਾ ਖਾ ਕੇ ਇੰਨਾ ਜ਼ਿਆਦਾ ਗਲਤ ਕਰ ਲਿਆ, ਗਰਮੀਆਂ 'ਚ ਗਰਮ ਚੀਜ਼ਾਂ ਖਾਈ ਜਾਂਦੇ ਆ, ਸਰਦੀਆਂ 'ਚ ਪੰਜੀਰੀ ਬਣੀ ਹੋਈ ਸੀ, ਲੋਕਾਂ ਨੇ ਉਹਨੂੰ ਇੰਨੀ ਐਡ ਕਰਤੀ, ਗਰਮੀਆਂ 'ਚ ਵੀ ਗਰਮ ਚੀਜ਼ਾਂ ਖਾਈ ਜਾਂਦੇ। ਉਹੀ ਐਕਸੈਸ 'ਚ ਹੀਟ ਸ਼ੁਕਰਾਣੂ ਵੀ ਖਤਮ ਕਰ ਦਿੰਦੀ ਆ, ਬੋਡੀ ਵੀ ਔਖੀ ਹੋ ਜਾਂਦੀ ਆ, ਉਮਰ ਤੋਂ ਪਹਿਲਾਂ ਵਾਈਟ ਵਾਲ ਹੁੰਦੇ ਆ। ਇਹ ਸਾਰਾ ਕੁਝ ਤੁਹਾਡਾ ਆਪਣੀਆਂ ਗਲਤੀਆਂ ਕਰਕੇ ਆ। ਮੌਸਮ ਦੇ ਹਿਸਾਬ ਨਾਲ, ਬੈਲੈਂਸ ਦੇ ਹਿਸਾਬ ਨਾਲ ਸਭ ਕੁਝ ਕਰਨਾ ਚਾਹੀਦਾ। ਬਾਕੀ ਵੀਡੀਓ ਥੋੜ੍ਹੀ ਲੰਬੀ ਆ, ਮੈਂ ਆਪਣੇ ਵੱਲੋਂ ਤੁਹਾਨੂੰ ਸਾਰਾ ਕੁਝ ਸਮਝਾ ਦਿੱਤਾ ਆ। ਉਸ ਤਰੀਕੇ ਨੂੰ ਕਿਸ ਤਰ੍ਹਾਂ ਸਮਝਣਾ ਉਹ ਤੁਹਾਡੀ ਇੱਛਾ ਆ। Rahul Laroiya।